ਸਤਕਾਰਯੋਗ ਪੰਜਾਬ ਦੇ ਚਿਹਾਰੂ ਲੋਕੋ ਜਿਸ ਤਰ੍ਹਾਂ ਪੰਜਾਬ ਦੀ ਭਗਵੰਤਮਾਨ ਸਰਕਾਰ ਨੇ ਖਾਸ ਕਰਕੇ ਭਗਵੰਤਮਾਨ ਨੇ ਅਮਿਤ ਸ਼ਾਹ ਦੀ ਚੋਕ ਚਾਕੇ ਕਿਉਂਕਿ ਭਾਜਪਾ ਦੀ ਇਹ ਬੀ ਟੀਮਾਂ ਪੰਜਾਬ ਦੇ ਵਿੱਚ ਆ ਪੰਜਾਬ ਦੀ ਕਿਸਾਨ ਲਹਿਰ ਨੂੰ ਥਾਪੀ ਮਾਰੀ ਹੈ ਚੁਣੌਤੀ ਦਿੱਤੀ ਆ ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਦੀਆਂ ਧਾਰਾ ਰਾਤ ਨੂੰ 12 ਵਜੇ ਕਿਸਾਨਾਂ ਗਊਆਂ ਦੇ ਘਰਾਂ 'ਚ ਪਹੁੰਚੀਆਂ ਨੇ ਗ੍ਰਿਫਤਾਰ ਕਰਨ ਲਈ ਸਮੂਹ ਪੰਜਾਬ ਦੇ ਜੁਝਾਰੂ ਲੋਕਾਂ ਨੂੰ ਕਿਸਾਨ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਭੈਣਾਂ ਨੂੰ ਸਾਰੇ ਜਿੰਨੇ ਵੀ ਇਨਸਾਫ਼ਪਸੰਦ ਲੋਕ ਇਹਦਾ ਡਟਵਾ ਵਿਰੋਧ ਕਰਨਾ ਚਾਹੀਦਾ ਔਰ ਅਸੀਂ ਪੰਜਾਬ ਸਰਕਾਰ ਦੀ ਇਸ ਚੁਣੌਤੀ ਨੂੰ ਸਵਾਗਤ ਕਰਦੇ ਆਂ ਭਗਵੰਤਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆਂ ਕਿ ਜਿਹੜਾ ਤੁਹਾਨੂੰ ਇਹ ਸੱਤਾ ਦਾ ਨਸ਼ਾ ਚੜਿਆ ਹੋਇਆ ਇਹ ਪਹਿਲਾਂ ਕਈਆਂ ਨੂੰ ਚੜਿਆ ਸੀ ਤੇ ਕਈਆਂ ਦਾ ਪੰਜਾਬ ਦੇ ਲੋਕਾਂ ਨੇ ਜਿਹੜਾ ਹੈਗਾ ਉਹ ਲਾਇਆ ਹੈਗਾ ਤੇ ਪੰਜਾਬ ਦੇ ਸਭੂ ਸਾਰੀ ਕਿਸਾਨ ਜਿੱਥੇ ਬੰਦੀਆਂ ਦੇ ਕਾਰਕੁਨਾਂ ਨੂੰ ਵਰਕਰਾਂ ਨੂੰ ਬੇਨਤੀ ਕਰਦੇ ਆਂ ਕਿ ਬਹੁਤ ਸਾਰੀਆਂ ਥਾਵਾਂ ਤੇ ਰੈਡਾਂ ਹੋਈਆਂ ਬਹੁਤ ਸਾਰੇ ਆਪਣੇ ਆਗੂ ਗ੍ਰਿਫਤਾਰ ਹੋ ਗਏ ਆ ਜਿਹੜੇ ਗ੍ਰਿਫਤਾਰ ਨਹੀਂ ਹੋਏਗੇ ਉਹਨਾਂ ਨੂੰ ਇਧਰ ਉਧਰ ਹੋਣ ਦੀ ਜ਼ਰੂਰਤ ਨਹੀਂਗੀ ਦਿਨ ਚੜ ਗਿਆ ਹੈਗਾ ਲੋਕਾਂ 'ਚ ਜਾਓ ਜੇ ਜੇ ਧਰਨੇ ਦੀ ਤਿਆਰੀ ਕਰਦੇ ਫੜੇ ਜਾਂਦੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂਗੀ ਆਪਣੇ ਵਾਸਤੇ ਜੇਲਾ ਜਾਂ ਥਾਣੇ ਪਰਚੇ ਕੋਈ ਨਵੀਂ ਗੱਲ ਨਹੀਂ ਹੈ ਕੱਲ ਦੀ ਜ਼ੋਰਦਾਰ ਤਰੀਕੇ ਨਾਲ ਤਿਆਰੀ ਕਰੋ ਤੇ ਪੰਜਾਬ ਦੇ ਸਾਰੇ ਪਿੰਡਾਂ ਚੋਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਚੰਡੀਗੜ੍ਹ ਵਾਲੇ ਪਾਸੇ ਜਿਹੜਾ ਹੈਗਾ ਉਹ ਕੂਚ ਕਰੋ ਇਹ ਸਾਰੇ ਪੰਜਾਬ ਦੇ ਕਿਸਾਨ ਆਗੂਆਂ ਨੂੰ ਕਾਰਕਟਰਾਂ ਨੂੰ ਜਿਹੜੀ ਸਾਡੀ ਬੇਨਤੀ ਆ ਕਿ ਇਧਰ-ਉਧਰ ਹੋਣ ਦੀ ਜਰੂਰਤ ਨਹੀਂ ਆਪੋ ਆਪਣੇ ਪਿੰਡਾਂ 'ਚ ਜ਼ੋਰਦਾਰ ਤਰੀਕੇ ਨਾਲ ਤਿਆਰੀ ਕਰੋ ਜਿੱਥੇ ਵੀ ਪੁਲਿਸ ਆਉਂਦੀ ਹੈਗੀ ਆ ਉਹਦਾ ਡਟਣਾ ਵਿਰੋਧ ਕਰਨ ਦੀ ਜਿਹੜੀ ਹੈਗੀ ਆ ਉਹ ਵਿਰੋਧ ਕਰੋ ਜੇ ਕਿਤੇ ਤਿਆਰੀ ਕਰਦੇ ਫੜੇ ਜਾਂਦੇ ਤਾਂ ਕੋਈ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਜਰੂਰਤ ਨਹੀਂ ਕੱਲ ਦੇ ਚੰਡੀਗੜ੍ਹ ਮੋਰਚੇ ਵਾਸਤੇ ਜਿਹੜੀ ਹੈਗੀ ਆ ਜ਼ੋਰਦਾਰ ਤਿਆਰੀ ਕਰੋ ਤੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਤੇ ਹੋਰ ਵੀਕਲ ਲੈ ਕੇ ਚੰਡੀਗੜ੍ਹ ਵੱਲ ਜਿਹੜੀ ਹੈਗੀ ਆ ਉਹ ਕੂਚ ਕਰੋ